ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ। ਅੱਜ ਦੀ ਵੀਡੀਓ ਥੋੜੀ ਆਪਣੀ ਅਲੱਗ ਹੋਵੇਗੀ। ਪਿਛਲੀਆਂ ਵੀਡੀਓ ਆਪਣੀਆਂ ਜ਼ਿਆਦਾਤਰ ਧਾਰਮਿਕ ਸਥਾਨਾਂ ਦੀਆਂ ਹੁੰਦੀਆਂ ਹਨ, ਪਰ ਅੱਜ ਦੀ ਵੀਡੀਓ ਆਪਣੀ ਆਪਣੇ ਪਿੰਡ ਦੀ ਹੀ ਹੋਵੇਗੀ। ਅੱਜ ਆਪਣੇ ਪਿੰਡ ਵਿੱਚ ਕਬੂਤਰਬਾਜੀ ਹੋਣੀ ਹੈ ਜੀ, ਚੱਲ ਰਹੀ ਹੈ। ਆਪਾਂ ਨੂੰ ਤਾਂ ਵੈਸੇ ਸ਼ੌਂਕ ਨਹੀਂ ਕਬੂਤਰਬਾਜੀ ਦਾ, ਪਰ ਫਿਰ ਵੀ ਆਪਾਂ ਸੋਚਿਆ ਕਿ ਛੁੱਟੀ ਸੀ ਪਿੰਡ ਵਿੱਚ ਹਾਂ ਅੱਜ, ਤਾਂ ਜੋ ਵੀ ਬਾਹਰ ਤੋਂ ਬਹੁਤ ਜ਼ਿਆਦਾ ਲੋਕ ਆ ਰਹੇ ਨੇ ਕਬੂਤਰਬਾਜ਼, ਜੋ ਕਿ ਆਪਣੇ ਕਬੂਤਰ ਕਬੂਤਰਬਾਜੀ ਵਿੱਚ ਛੱਡ ਰਹੇ ਨੇ। ਸੋ ਆਪਾਂ ਵੀ ਦੇਖਦੇ ਬਾਹਰ ਦਾ ਨਜ਼ਾਰਾ, ਦੇਖਦੇ ਹਾਂ ਅੱਜ ਕਿਵੇਂ ਹੁੰਦੀ ਹੈ ਕਬੂਤਰਬਾਜੀ। ਆਪਾਂ ਨੂੰ ਇੰਨੀ ਜਾਣਕਾਰੀ ਹੈ ਨਹੀਂ, ਫਿਰ ਵੀ ਜਿੱਦਣ ਜਿੰਨੀ ਵੀ ਜਾਣਕਾਰੀ ਆਪਾਂ ਤੁਹਾਨੂੰ ਦਿੰਦੇ ਰਹਾਂਗੇ ਅਤੇ ਤੁਹਾਨੂੰ ਦਿਖਾਉਂਦੇ ਰਹਾਂਗੇ। ਚੱਲਦੇ ਹਾਂ ਆਪਾਂ, ਪਿੰਡ ਵਿੱਚ ਚੱਲ ਰਹੀ ਹੈ ਜੀ ਕਬੂਤਰਬਾਜੀ ਆਪਣੇ, ਦੇਖਦੇ ਹਾਂ ਜੀ ਕੀ ਮਾਹੌਲ ਹੈ ਉੱਥੇ ਦਾ। ਲਓ ਜੀ, ਆਪਾਂ ਪਹੁੰਚ ਗਏ ਹਾਂ। ਇੱਧਰ ਬੈਠੇ ਬਾਈ ਆਪਣੇ ਸਾਰੇ ਕਬੂਤਰਾਂ ਵਾਲੇ, ਕਾਪੀ ਵਾਲਾ ਬਾਈ ਵੀ ਇੱਥੇ ਬੈਠਾ ਜਿਹੜਾ ਕਿ ਰੈਫਰੀ ਹੁੰਦਾ ਇਹਨਾਂ ਦਾ। ਇੱਧਰ ਥੱਲੇ ਟੈਂਟ ਲੱਗਿਆ ਜੀ, ਇੱਧਰ ਵੀ ਬੈਠੇ ਕਾਫੀ ਵੀਰ। ਕਬੂਤਰ ਉੱਡ ਰਹੇ ਨੇ ਅਸਮਾਨ ਦੇ ਵਿੱਚ। ਇਹਨਾਂ ਨੂੰ ਪਹਿਚਾਣ ਆ ਸਾਰਿਆਂ ਦੀ ਕਬੂਤਰਾਂ ਦੀ, ਕਿਹੜਾ ਕਿਹਦਾ ਕਬੂਤਰ ਹੈ। ਪੂਰਾ ਦੁਪਹਿਰ ਇਹਨਾਂ ਨੇ ਕੋਠਿਆਂ ਤੇ ਹੀ ਰਹਿਣਾ ਘੁੰਮਦੇ ਇਹਨਾਂ ਨੇ ਵੀਰਾਂ ਨੇ। ਟੇਬਲ ਕੁਰਸੀਆਂ ਲੱਗੀਆਂ ਨੇ, ਚਾਹ ਦਾ ਲੰਗਰ ਵੀ ਚੱਲ ਰਿਹਾ ਤੇ ਇੱਧਰ ਦੁਪਹਿਰ ਦੇ ਲੰਗਰ ਦੀ ਵੀ ਤਿਆਰੀ ਹੋ ਰਹੀ ਹੈ। ਪ੍ਰਸ਼ਾਦਾ ਤਿਆਰ ਹੋ ਰਿਹਾ, ਸਬਜ਼ੀ ਤਿਆਰ ਹੋ ਰਹੀ ਹੈ ਜੀ। ਹਾਂਜੀ, ਮਟਰ ਪਨੀਰ ਦੀ ਸਬਜ਼ੀ ਹੈ ਜੀ, ਬਾਈ ਦੱਸ ਰਿਹਾ, ਦੇਖ ਸਕਦੇ ਹੋ ਤੁਸੀਂ। ਇਹ ਬਾਈ ਆਪਣਾ ਵਿੱਕੀ ਹਲਵਾਈ, ਜੋ ਕਿ ਕਬੂਤਰਬਾਜੀ ਦਾ ਵੀ ਸ਼ੌਂਕ ਰੱਖਦਾ ਹੈ। ਬਾਈ, ਕਿੰਨੇ ਕਬੂਤਰ ਛੱਡੇ ਅੱਜ?
ਇੱਕ ਸੌ ਨੌਂ ਹੋ ਗਏ ਬਾਈ।
ਇੱਕ ਸੌ ਨੌਂ ਕਬੂਤਰ ਕਹਿੰਦੇ ਛੱਡਿਆ ਹੈ। ਇੱਕ ਕਬੂਤਰ ਦੀ ਐਂਟਰੀ ਫੀਸ ਸਤਾਰਾਂ ਸੌ ਰੁਪਏ, ਸਤਾਰਾਂ ਸੌ ਰੁਪਏ ਐਂਟਰੀ ਫੀਸ ਹੈ। ਪਹਿਲਾ ਨਾਮ ਪਹਿਲਾ ਨਾਮ ਕੂਲਰ, ਦੂਜਾ ਨਾਮ ਪਹਿਲਾ ਨਾਮ ਕੂਲਰ ਨਾਲ ਕੱਪ, ਦੂਜਾ ਸਾਈਕਲ ਸਪੋਰਟਸ ਸਾਈਕਲ ਤੇ ਕੱਪ, ਤੀਜਾ ਨਾਮ ਤੀਜਾ ਫਰਾਟਾ ਪੱਖਾ ਤੇ ਨਾਲ ਕੱਪ ਉਹਦੇ ਵੀ,
ਤੀਜਾ ਫਰਾਟਾ ਪੱਖਾ ਨਾਲ ਕੱਪ, ਪੰਜ ਚੌਥਾ ਕੱਪ, ਪੰਜਵਾਂ ਵੀ ਕੱਪ,
ਚੌਥਾ ਕੱਪ ਹੈ ਜੀ, ਪੰਜਵਾਂ ਵੀ ਕੱਪ ਹੈ। ਤੇ ਜਿਹੜੇ ਪੈਸੇ ਇਕੱਠੇ ਹੋਣਗੇ ਸਤਾਰਾਂ ਸਤਾਰਾਂ ਸੌ ਰੁਪਏ ਉਹ ਵੰਡੇ ਜਾਣਗੇ।
ਸਾਰੇ ਵੰਡੇ ਜਾਣੇ।
ਇਹ ਇਨਾਮ ਤੋਂ ਅਲੱਗ ਤੋਂ ਹੈ, ਇਹ ਇਨਾਮ ਉਹਨਾਂ ਪੈਸਿਆਂ ਚੋਂ ਨਹੀਂ ਹੈ, ਇਹ ਇਨਾਮ ਇਹਨਾਂ ਵੀਰਾਂ ਵੱਲੋਂ ਹੈ। ਬਾਕੀ ਪੂਰਾ ਦਿਨ ਅੱਜ ਚੱਲੇਗਾ, ਤੁਹਾਨੂੰ ਦਿਖਾਉਂਦੇ ਰਹਾਂਗੇ ਆਪਾਂ। ਐਮ ਸੀ ਸਾਹਿਬ ਵੀ ਪਹੁੰਚਣਗੇ ਆਪਣੇ, ਉਹਨਾਂ ਨੂੰ ਵੀ ਮਿਲਾਵਾਂਗੇ। ਜਿਹੜਾ ਪਹਿਲਾ ਨਾਮ ਹੈ ਜੀ ਕੂਲਰ, ਇਹ ਆਪਣੇ ਐਮ ਸੀ ਨਰਿੰਦਰ ਸਿੰਘ ਕੋਚ ਉਹਨਾਂ ਵੱਲੋਂ ਹੈ ਜੀ। ਬਾਈ ਨੇ ਦੱਸਿਆ ਜੀ, ਆਪਣੇ ਵਿੱਕੀ ਬਾਈ ਨੇ। ਹੋਰ ਜੋ ਇਨਾਮ ਜਿਸ ਦੇ ਵੱਲੋਂ ਹੋਣਗੇ ਉਹ ਵੀ ਦੱਸ ਦਾਂਗੇ ਆਪਾਂ ਨੂੰ।
ਸਾਰੇ ਪਿੰਡ ਦੇ ਸਹਿਯੋਗ ਨਾਲ ਆ ਬਾਕੀ।
ਬਾਕੀ ਨਗਰ ਪੰਚਾਇਤ ਸਾਰੇ ਪਿੰਡ ਦੇ ਸਹਿਯੋਗ ਨਾਲ ਹੋ ਰਿਹਾ ਜੀ ਇਹ ਕਬੂਤਰਬਾਜੀ ਆਪਣੇ ਪਿੰਡ ਦੇ ਵਿੱਚ। ਆਪਣਾ ਜੋ ਵੀ ਹੁਣ ਚੱਲਦਾ ਰਹੇਗਾ ਤੁਹਾਨੂੰ ਦਿਖਾਉਂਦੇ ਰਹਾਂਗੇ, ਤੁਸੀਂ ਵੀਡੀਓ ਦੇਖਦੇ ਰਹੋ ਜੀ। ਆਪਣੇ ਗੋਪੀ ਬਾਈ ਵੀ ਪਹੁੰਚ ਚੁੱਕੇ ਨੇ। ਗੋਪੀ ਬਾਈ, ਤੈਂ ਵੀ ਛੱਡਿਆ ਵਾ ਕਬੂਤਰ? ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਆਪਣੇ ਐਮ ਸੀ ਭਗਤ ਸਿੰਘ ਉਹਨਾਂ ਦੇ ਬੇਟੇ ਨੇ ਜੀ, ਇਹਨਾਂ ਵੱਲੋਂ ਵੀ ਕਬੂਤਰ ਛੱਡਿਆ ਹੋਇਆ ਜੀ। ਬਾਈ ਕਿਹੜੇ ਪਿੰਡ ਤੋਂ ਆਏ ਆਪਾਂ?
ਪਿੰਡ ਵੀਰ ਸੋਤਲਾ।
ਬਾਈ ਸੋਤਲ ਪਿੰਡ ਤੋਂ ਆਏ ਨੇ। ਅਲੱਗ-ਅਲੱਗ ਬਹੁਤ ਦੂਰ ਦੂਰ ਪਿੰਡਾਂ ਤੋਂ ਆਏ ਹੋਏ ਨੇ ਬਾਈ ਆਪਣੇ। ਕਬੂਤਰ ਉੱਪਰ ਉੱਡ ਰਹੇ ਨੇ।
ਵੀਰੇ ਉਹਦੀ ਕਰਾਈ ਮੁੰਡੇ ਦੀ ਆ।
ਹਾਂ, ਦਸ ਕਬੂਤਰ ਆ ਇਹਦੀ ਕਰਾ ਕਿਆ
ਆ ਇਹਦੀ ਕਰਾਈ ਮੜਾ। ਲੈ।
ਹਾਂਜੀ ਬਾਈ, ਕਿਹੜੇ ਪਿੰਡ ਤੋਂ ਆਪਾਂ?
ਮੈਂ ਸੋਤਲ ਤੋਂ ਵੀਰ।
ਠੀਕ ਆ ਬਾਈ, ਕਿੰਨੇ ਕਬੂਤਰ ਛੱਡੇ ਆਪਾਂ?
ਆਪਾਂ ਛੱਡੇ ਚਾਰ ਵੀਰ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਚੱਲ ਜੀ ਕੰਮ ਵਧੀਆ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਬਾਈ ਸਾਰੇ ਬੈਠੇ ਨੇ ਆਪਣੇ, ਦੇਖ ਸਕਦੇ ਹੋ ਤੁਸੀਂ। ਮਾਹੌਲ ਪੂਰਾ ਭਖਿਆ ਹੋਇਆ ਬਾਈ। ਦੁਪਹਿਰ ਦਾ ਸਮਾਂ ਹੋ ਗਿਆ, ਬਾਰਾਂ ਵੱਜਣ ਵਾਲੇ ਨੇ, ਗਰਮੀ ਬਹੁਤ ਹੋ ਗਈ ਹੈ। ਤਾਂ ਤੁਹਾਨੂੰ ਪਤਾ ਹੀ ਹੈ ਫਿਰ ਗਰਮੀ ਵਿੱਚ ਮਾਹੌਲ ਭਖਦਾ ਕਬੂਤਰਬਾਜੀ ਦਾ। ਐਮ ਸੀ ਸਾਹਿਬ ਵੀ ਐਮ ਸੀ ਸਾਹਿਬ ਵੀ ਪਹੁੰਚ ਚੁੱਕੇ ਨੇ, ਨਰਿੰਦਰ ਸਿੰਘ ਨਿੰਦਾ ਕੋਚ ਤੇ ਨਾਲ ਪ੍ਰਧਾਨ ਨੇ ਆਪਣੇ ਕਲੱਬ ਦੇ ਨੈਲਾ ਬਾਈ ਤੇ ਨਾਲ ਕਮਲ ਬਾਈ, ਇਹ ਵੀ ਪਹੁੰਚ ਚੁੱਕੇ ਨੇ। ਮਾਹੌਲ ਪੂਰਾ ਭਖਿਆ ਹੋਇਆ ਜੀ। ਸਾਰਿਆਂ ਦੀ ਨਿਗਾਹ ਉੱਪਰ ਨੂੰ ਹੈ ਬਾਈ। ਇੱਧਰ ਭਾਂਡੇ ਧੋਏ ਜਾ ਰਹੇ ਨੇ ਵੀ, ਪ੍ਰਸ਼ਾਦਾ ਵੀ ਲੱਗ ਚੁੱਕਿਆ, ਲੰਗਰ ਵੀ ਚੱਲ ਰਿਹਾ ਜੀ। ਦੇਖ ਸਕਦੇ ਹੋ ਤੁਸੀਂ, ਆਹ ਨਾਮ ਹੈ ਜੀ ਆਪਣੇ ਪਏ ਕੂਲਰ ਪਹਿਲਾ ਨਾਮ, ਦੂਜਾ ਨਾਮ ਸਾਈਕਲ, ਤੀਜਾ ਪੱਖਾ ਤੇ ਬਾਕੀ ਕੱਪ ਪਏ ਆ। ਸਾਰੇ ਵੀਰ ਲੰਗਰ ਛਕ ਰਹੇ ਆਪਣੇ।
ਹਾਂ, ਦੱਸਦੇ ਹਾਂ। ਪਹਿਲਾ ਨਾਮ ਜੀ ਕੂਲਰ ਨਾਲ ਇੱਕ ਕੱਪ, ਦੂਜਾ ਨਾਮ ਸਪੋਰਟਸ ਸਾਈਕਲ ਨਾਲ ਕੱਪ, ਤੀਜਾ ਨਾਮ ਪੱਖਾ ਨਾਲ ਕੱਪ, ਚੌਥਾ ਨਾਮ ਕੱਪ ਤੇ ਪੰਜਵਾਂ ਨਾਮ ਕੱਪ ਹੈ ਜੀ। ਬਾਕੀ ਜੋ ਸਤਾਰਾਂ ਸੌ ਰੁਪਏ ਪ੍ਰਤੀ ਕਬੂਤਰ ਐਂਟਰੀ ਫੀਸ ਹੈ, ਉਹ ਜੋ ਪੈਸੇ ਇਕੱਠੇ ਹੋਣਗੇ, ਜੋ ਜਿੱਤੇਗਾ ਉਸ ਨੂੰ ਹੀ ਮਿਲਣਗੇ। ਹਾਂਜੀ, ਐਮ ਸੀ ਸਾਹਿਬ ਨਾਲ ਕਰਨੀ ਗੱਲ ਗੱਲ ਕਰਦੇ ਹਾਂ ਆਪਾਂ। ਹਾਂਜੀ, ਇਹ ਜੋ ਆਪਣਾ ਚੱਲ ਰਿਹਾ ਜੀ ਟੂਰਨਾਮੈਂਟ, ਇਹ ਆਪਣਾ ਨਗਰ ਪੰਚਾਇਤ ਦੇ ਸਹਿਯੋਗ ਨਾਲ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਕਬੂਤਰਬਾਜ਼ ਵੀਰ ਪਿੰਡ ਸਕੂਲਾਂ ਪਰ ਪਹੁੰਚੇ, ਅਸੀਂ ਸਾਰਿਆਂ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਡੇ ਵੱਲੋਂ ਵੀ ਇੱਕ ਛੋਟਾ ਜਿਹਾ ਪ੍ਰਾਈਜ਼ ਦਿੱਤਾ ਗਿਆ ਹੈ, ਜੋ ਕਿ ਕੂਲਰ ਹੈ ਤੇ ਦੂਜਾ ਨਾਮ ਸਪੋਰਟਸ ਸਾਈਕਲ ਆ, ਤੀਜਾ ਨਾਮ ਪੱਖਾ ਹੈ, ਚੌਥਾ ਤੇ ਪੰਜਵਾਂ ਕੱਪ ਆ।
ਹਾਂਜੀ,
ਤੇ ਇੱਕ ਸੌ ਨੌ ਕਬੂਤਰ ਲਗਭਗ ਉਰੇ ਛੁੱਟੇ ਆ। ਬਾਜੀ ਬਹੁਤ ਵਧੀਆ ਹੋ ਰਹੀ ਆ, ਸਾਰੇ ਪਿੰਡ ਦੇ ਸਹਿਯੋਗ ਨਾਲ ਬਾਜੀ ਕਰਾ ਰਹੇ ਆ। ਕਲੱਬ ਪ੍ਰਧਾਨ, ਸੈਕਟਰੀ, ਖਜ਼ਾਨਚੀ, ਜੋ ਵੀ ਜਿੰਨੇ ਵੀ ਸਾਡੇ ਪਿੰਡ ਦੇ ਮੁਤਬਰ ਬੰਦੇ ਆ, ਕਬੂਤਰਬਾਜ਼ ਵੀਰ, ਸਾਰਿਆਂ ਦੇ ਸਹਿਯੋਗ ਦੇ ਨਾਲ ਬਾਜੀ ਕਰਾ ਰਹੇ। ਬਾਜੀ ਬਹੁਤ ਵਧੀਆ ਹੋਊਗੀ, ਐਨ ਇਨਸਾਫ ਦੇਵਾਂਗੇ।
ਬਾਕੀ ਇਹ ਕਿੰਨੇ ਵਜੇ ਤੱਕ ਤੁਹਾਡੇ ਹਿਸਾਬ ਨਾਲ ਲਗਭਗ ਹੋ ਜਾਊਗਾ ਜੀ?
ਦੇਖੋ, ਇਹ ਇਹਦਾ ਕੋਈ ਟਾਈਮ ਟੇਬਲ ਤਾਂ ਹੁੰਦਾ ਨਹੀਂ। ਜਿਵੇਂ ਸੁਬਾਹ ਅਸੀਂ ਸੱਤ ਵਜੇ ਕਬੂਤਰ ਛੱਡੇ ਆ, ਸ਼ਾਮ ਨੂੰ ਸੱਤ ਵੀ ਵੱਜ ਸਕਦੇ ਆ। ਅਗਰ ਜੇ ਸੱਤ ਵਜੇ ਵੀ ਨਹੀਂ ਫਾਈਨਲ ਹੁੰਦੀ ਤਾਂ ਦੂਜੇ ਦਿਨ ਛੁਡਾਵਾਂਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਧੰਨਵਾਦ ਜੀ ਤੁਹਾਡਾ ਨਰਿੰਦਰ ਬਾਈ, Coach ਆਪਣੇ ਐਮ ਸੀ ਸਾਹਿਬ।
Thank you ਜੀ, thank you.
ਗੁਰੂ ਦਾ ਲੰਗਰ ਵ- ਵਰਤ ਰਿਹਾ ਜੀ ਉਹ ਟੋਟਾ, ਦੇਖ ਸਕਦੇ ਹੋ ਤੁਸੀਂ। ਬਾਕੀ ਜਲੇਬੀਆਂ ਵੀ ਚੱਲ ਰਹੀਆਂ ਜੀ ਮਿੱਠੇ ਦੇ ਨਾਲ। ਹਾਂਜੀ,
ਮਲਕੀਤ ਆ ਇੱਧਰ ਨੂੰ ਮਾੜਾ ਜਿਹਾ।
ਆ ਜੀ ਜਲੇਬੀਆਂ ਕੱਢ ਰਹੇ ਬਾਈ ਆਪਣੇ ਵਿੱਕੀ ਬਾਈ ਤੇ ਖੀਰਾ ਬਾਈ। ਚੱਲ ਰਿਹਾ ਕੰਮ ਫਿਰ ਖੀਰਾ ਬਾਈ ਚੰਗਾ?
ਓਕੇ ਓਕੇ ਹੈ ਨਾ।
ਓਕੇ ਹੈ ਨਾ? ਚਲੋ ਛਕ ਲਈਏ ਪ੍ਰਸ਼ਾਦਾ। ਗਰਮੀ ਬਹੁਤ ਹੋ ਗਈ ਬਾਈ। ਗੋਪੀ ਬਾਈ, ਬਾਰਾਂ ਵੱਜ ਕੇ ਦਸ ਮਿੰਟ ਹੋ ਗਏ, ਹੁਣ ਤੱਕ ਕਿੰਨੇ ਕਬੂਤਰ ਬੈਠ ਗਏ ਤੇਰੇ ਹਿਸਾਬ ਨਾਲ?
ਕਬੂਤਰ ਕੱਟਦੇ ਹੋਣਗੇ ਪੱਚੀ ਕੁ ਕੱਟਦੇ ਹੋਣੇ ਕਬੂਤਰ ਮੇਰੇ ਹਿਸਾਬ ਨਾਲ।
ਪੱਚੀ ਦੇ ਲਗਭਗ ਕਬੂਤਰ ਕੱਟ ਚੁੱਕੇ ਨੇ ਬਾਈ ਗੋਪੀ ਨੇ ਦੱਸਿਆ ਜੀ। ਬਾਰਾਂ ਵੱਜ ਕੇ ਦਸ ਮਿੰਟ ਹੋ ਗਏ ਜੀ। ਗਰਮੀ ਬਹੁਤ ਹੈ, ਹਵਾ ਵੀ ਬੰਦ ਹੋ ਚੁੱਕੀ ਹੈ।
ਹਾਂਜੀ।
ਕਰਦੇ ਮੀਟਿੰਗ ਉਹ
ਨਾ ਲਾਈਵ।
ਉਹ ਕਲੀਅਰ ਹੋਇਆ ਯਾਰ ਇਹ।
ਐਮਸੀ ਸਾਹਿਬ, ਹੁਣ ਇਸ ਟਾਈਮ ਪੰਜ ਵੱਜ ਰਹੇ ਨੇ, ਕਿੰਨੇ ਕਬੂਤਰ ਹੈਗੇ ਜੀ?
ਬਸ ਤਕਰੀਬਨ ਚਾਰ ਪੰਜ ਕਬੂਤਰਾਂ 'ਚ ਬਾਜੀ ਚੱਲਦੀ ਹੈ, ਤਕਰੀਬਨ ਨੇੜਾ ਹੀ ਲੱਗੀ ਵੀ ਹੈ, ਨਾਮਾਂ ਤੇ ਬਾਜੀ ਚੱਲ ਰਹੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਬਹੁਤ ਵਧੀਆ ਬਾਜੀ ਹੋ ਰਹੀ ਹੈ। ਬਾਕੀ ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ, ਧੰਨਵਾਦ ਹੈ ਸਾਰਿਆਂ ਦਾ ਜਿੰਨੇ ਵੀ ਖਿਡਾਰੀ ਪਹੁੰਚੇ।
ਠੀਕ ਹੈ ਜੀ, ਬਹੁਤ ਧੰਨਵਾਦ। ਹਾਂਜੀ ਦੇ ਬਾਈ, ਤੁਹਾਡਾ ਵੀ ਬਹੁਤ ਧੰਨਵਾਦ, ਬਹੁਤ ਵਧੀਆ ਲੰਗਰ ਤਿਆਰ ਕਰਿਆ, ਬਹੁਤ ਧੰਨਵਾਦ ਤੁਹਾਡਾ ਵੀ। ਇੱਧਰ ਰੌਲਾ ਚੱਲ ਰਿਹਾ ਬਾਈਆਂ ਦਾ ਥੋੜ੍ਹਾ, ਬਾਕੀ ਚਾਰ ਪੰਜ ਕਬੂਤਰ ਹੈਗੇ, ਐਮ ਸੀ ਸਾਹਿਬ ਨੇ ਦੱਸਿਆ। ਬਾਜੀ ਇੱਕਦਮ ਹੁਣ ਸਿਰੇ 'ਤੇ ਪੁੱਜੀ ਹੋਈ ਹੈ ਜੀ, ਕੁਝ ਹੀ ਸਮੇਂ 'ਚ ਫੈਸਲਾ ਆ ਸਕਦਾ, ਜੋ ਵੀ ਫੈਸਲਾ ਆਏਗਾ ਤੁਹਾਨੂੰ ਦੱਸਾਂਗੇ ਜੀ।
ਧੱਕਾ ਹੀ ਕਰ ਰਹੇ ਆ, ਕਰ ਤਾਂ ਧੱਕਾ ਹੀ ਰਹੇ ਆ।
ਕਬੂਤਰ ਦਿਖਾ ਦੇ ਉੱਪਰ।
ਬਾਕੀ ਬੰਦੇ ਥੱਲੇ ਤਾਰ ਦੇ ਬਾਈ, ਤਿੰਨੇ ਕਬੂਤਰਾਂ ਵਾਲੇ ਰਹਿ ਜਾਓ ਉੱਪਰ, ਬਾਕੀ ਸਾਰੇ ਬੰਦੇ ਥੱਲੇ। ਕਿੱਥੇ ਹੋ ਉਹ ਜਿਹਦਾ
ਤੀਜਾ ਜਿਹੜਾ ਦੋ ਸਹੀ, ਦੋ ਸਹੀ ਹੋ
ਇੱਥੇ
ਆਇਆ ਫਿਰ, ਆਇਆ ਬਾਈ, ਗਹਿਲਾ ਯਾਰ ਕਰਾ ਦਿੰਨੇ ਯਾਰ, ਆਇਆ ਬਾਈ ਕਰਾ ਦਿੰਨੇ ਯਾਰ, ਆ ਜਾ ਯਾਰ
ਕਿਹੜਾ ਬਾਈ ਦਾ ਕਬੂਤਰ ਆ?
ਬਾਈ ਯਾਰ।
ਉਹ ਬਾਈ ਰੌਲਾ ਨਾ ਪਾਓ।
ਓ ਯਾਰ ਚਾਚਾ, ਆਪਣੀ ਤੈ ਬਾਹਰ ਕਬੂਤਰ ਉੜਦਾ ਤੇ ਰੰਗ ਸਹੀ ਕਰਾ ਦਿੰਨੇ ਆ।
ਹਾਂ ਕੋਈ ਗੱਲ ਨਹੀਂ। ਕਿਹਦਾ ਰੌਲਾ, ਕਿਹਦੇ ਨਾਲ ਰੌਲਾ ਤੇਰਾ?
ਆ ਬਾਈ ਕਹਿੰਦਾ ਵੀ
ਕਿਹੜਾ ਬਾਈ ਆ? ਲਿਆ ਬਰਾ ਯਾਰ। ਬਾਈ ਕਿਹਦਾ ਰੌਲਾ ਹੈ ਕਬੂਤਰ ਨਾਲ?
ਆ ਬਾਈ ਹੁਣ ਇੱਕ ਮਿੰਟ, ਚਾਰ ਕਬੂਤਰ ਉੱਡਦੇ ਆ, ਇੱਕ ਬਹਿ ਗਿਆ, ਹੁਣ ਉਹਦੇ ਨਾਮਾਂ ਤੇ ਬਣਨਾ ਵੀ ਕਿੰਨਵਾਂ ਬਣਦਾ।
ਹਾਂ ਓਕੇ ਆ, ਹਾਂ ਠੀਕ ਆ।
ਹੁਣ ਇਹ ਕਹਿੰਦੇ ਵੀ ਰੰਗ ਕਲੀਅਰ ਆ ਰੌਲਾ ਹੈ, ਹੋਰ ਕੁਛ ਨਹੀਂ, ਚਾਰੇ ਨਾਮਾਂ ਚ ਆ।
ਮੈਂ ਸਭ ਤੇਰੀ ਗੱਲ ਮੰਨ ਗਿਆ, ਜੇ ਉਹ ਕਹਿੰਦਾ ਬਾਈ ਉਹਨਾਂ ਦਾ ਉੱਧਰ ਉੜਦਾ ਰੰਗ ਦਾ ਰੌਲਾ, ਉਹਨੂੰ ਕਹਿੰਦੇ ਜਾ ਕੇ ਦੇਖਿਆ ਤੇਰਾ ਕਲੀਅਰ
ਹਾਂ,
ਆ ਵੀਰ ਆ ਗਿਆ ਬਾਈ, ਦਿਖਾ ਦਿੰਨੇ ਵੀਰੇ ਯਾਰ।
ਕਰਿਆ।
ਹੁਣ ਆਪਣਾ ਕਬੂਤਰ ਦੇਖੂਗਾ ਕਿ ਇੱਥੇ ਸਵੇਰ ਦੇ ਅਸੀਂ ਚੈੱਕ ਕਰਦੇ
ਬਾਈ ਨੂੰ ਬੁਲਾਓ ਬਾਈ
ਦਿਖਾਇਆ ਤਾਂ ਹੈ ਯਾਰ ਕਬੂਤਰ, ਸਾਨੂੰ ਕਿਹਾ ਦਾ ਵੀ ਬਾਹਰ ਦੀ ਤੈ ਯਾਰ।
ਆ।
ਆਊਗਾ ਪਹਿਲਾਂ ਵੀ ਤਾਂ ਉਰੀ ਉੜਦਾ
ਆ ਫਿਰਦਾ ਯਾਰ ਕਬੂਤਰ ਯਾਰ, ਆ ਫਿਰਦਾ ਦੇਖ ਵੀਰੇ ਯਾਰ ਕਬੂਤਰ ਯਾਰ, ਆ ਆ ਗਿਆ, ਆ ਚੜਿਆ ਆ ਰਿਹਾ, ਆ ਦੇ ਚੜਿਆ ਆ ਰਿਹਾ ਯਾਰ, ਆ ਦੇ ਕਬੂਤਰ, ਆ ਦੇ, ਆ ਦੇ ਯਾਰ,
ਉੱਥੇ ਇੱਕੇ ਕਬੂਤਰ ਉੱਡਦਾ ਆ ਗਿਆ ਯਾਰ।
ਆ ਦੇਖ ਲੈ ਵੀਰੇ ਯਾਰ ਕਬੂਤਰ ਦੇਖ ਲੈ ਯਾਰ,
ਕਿੱਥੇ ਆ ਗਿਆ?
ਦੇਖ ਲੈ ਵੀਰੇ ਯਾਰ, ਆ ਦੇਖ ਲੈ, ਆ ਆਂਦਾ, ਆ ਆ ਗਿਆ, ਦੇਖ ਲੈ,
ਬਾਈ ਜੇ ਡਾਊਟ ਆਪਣਾ ਜਾ ਕੇ ਰੰਗ ਦੇਖ ਗਾੜੀ ਦਾ ਨਿਕਲਾ ਵਿੱਚ ਹੈ ਜੱਦੀ।
ਆ ਜਾ ਵੀਰੇ, ਦਿਖਾ ਦਿੰਨੇ ਆ ਯਾਰ।
ਮੈਂ ਕੋਈ ਗੱਲ ਨੀ, ਆਪਣੀ ਨਿਗਾਹ ਰੱਖੋ ਬਾਈ।
ਆ ਗਿਆ।
ਕਰ ਸਹੀ ਕਬੂਤਰ ਆਪਣਾ ਆ ਗਿਆ, ਉਹ ਤੇ ਟੋਟੇ ਵਾਲਾ ਫਿਰਦਾ।
ਆਹ ਆ ਗਿਆ ਬਈ, ਉਹ ਸਾਡੇ ਵਾਲਾ, ਉਹ
ਉਹ ਦੇਖ।
ਉਹ ਦੇਖ।
ਕਿੰਨੇ ਫਿਰਦੇ ਜੀ ਆ? ਤੁਸੀਂ ਆਪਣੇ ਚ ਨਿਗਾਹ ਰੱਖੋ ਬਸ। ਬਹੁਤ ਬੰਦੇ ਖੜੇ ਜੀ, ਉਹਦੇ ਪਿੱਛੇ ਆ, ਤੂੰ ਇੱਥੇ ਨਾ ਕਰ। ਆ ਗਿਆ।
ਤਿੰਨ ਕਬੂਤਰ ਰਹਿ ਗਏ ਬਾਈ ਕਹਿੰਦੇ। ਮਿਲੀ ਆ ਕਿ ਭਿੰਦੀ ਬਜੇੜੀ ਨੇ ਬਾਜੀ ਜਿੱਤ ਲਈ ਜੀ, ਇਹ ਫਸਟ ਆਇਆ ਜੀ ਭਿੰਦੀ ਬਜੇੜੀ। ਦੂਜੇ ਨੰਬਰ ਤੇ ਮੰਨਾ ਹੁਲਕਾ, ਬਾਕੀ ਥੱਲੇ ਜਾ ਕੇ ਦੇਖਦੇ ਆ। ਤੀਜੇ ਨੰਬਰ ਤੇ ਆ ਸੰਤ ਮਾਮੂਪੁਰ, ਬਾਕੀ ਜਾ ਕੇ ਦੇਖਦੇ ਹੁਣ ਇਨਾਮਾਂ ਦੀ ਵੰਡ ਹੋਵੇਗੀ ਜੀ। ਜੋ ਕਬੂਤਰਬਾਜੀ ਚੱਲ ਰਹੀ ਸੀ ਉਹ ਸਮਾਪਤ ਹੋ ਗਈ ਹੈ ਜੀ। ਕਾਪੀ ਵਾਲਾ ਬਾਈ ਆਪਣੇ ਕੋਲ ਪਹੁੰਚ ਗਿਆ, ਉਹਨਾਂ ਨਾਲ ਕਰਦੇ ਹਾਂ ਗੱਲ, ਪੁੱਛਦੇ ਹਾਂ ਜੀ ਕੌਣ ਫਸਟ ਸੈਕੰਡ ਆਇਆ, ਗੱਲ ਕਰਕੇ ਤੁਹਾਨੂੰ ਦੱਸਦੇ ਹਾਂ ਜੀ।
ਭਿੰਦੀ ਬਜੇੜੀ।
ਭਿੰਦੀ ਬਜੇੜੀ ਫਸਟ, ਹਾਂਜੀ। ਸੈਕੰਡ ਜੀ?
ਭਿੰਦੀ ਬਜੇੜੀ, ਮੰਨਾ ਹੁਲਕਾ ਜੀ ਸਾਈਕਲ। ਫਸਟ ਨੂੰ ਕੂਲਰ,
ਠੀਕ। ਫਸਟ ਨੂੰ ਕੂਲਰ ਤੇ ਕੱਪ, ਸੈਕੰਡ ਨੂੰ ਸਾਈਕਲ ਤੇ ਕੱਪ, ਇਹ ਮੰਨਾ ਹੁਲਕਾ ਜੀ।
ਸੈਕੰਡ ਨੂੰ ਸਾਈਕਲ,
ਤੀਜੇ ਨੰਬਰ ਤੇ ਸੰਤ ਮਾਮੂਰ, ਫਰਾਟਾ ਪੱਖਾ ਤੇ ਕੱਪ।
ਮਾਮੂਪੁਰ
ਚੌਥੇ ਨੰਬਰ ਤੇ ਜੀ
ਤੇ ਦਵਿੰਦਰ ਆਨੰਦਪੁਰ ਕੱਪ ਜੀ।
ਦਵਿੰਦਰ ਆਨੰਦਪੁਰ ਚੌਥੇ ਨੰਬਰ ਤੇ ਜੀ।
ਤਾਰੀ ਖਾਨਪੁਰ ਪੰਜਵਾਂ ਕੱਪ ਜੀ।
ਤਾਰੀ ਖਾਨਪੁਰ ਪੰਜਵਾਂ ਕੱਪ ਜੀ।
ਹਾਂ।
ਠੀਕ ਹੈ ਬਾਈ ਜੀ, ਬਹੁਤ ਧੰਨਵਾਦ ਤੁਹਾਡਾ ਜੀ। ਆਪਣੇ ਐਮ ਸੀ ਸਾਹਿਬ ਬੈਠੇ ਜੀ, ਨਰਿੰਦਰ ਸਿੰਘ ਨੀਂਦਾ, ਭਗਤ ਸਿੰਘ ਜੀ ਇਹ ਵੀ ਬੈਠੇ ਨੇ। ਤੇ ਬਾਈ ਆਪਣਾ ਪਿੰਡ ਕਿਹੜਾ ਵੀਰੇ? ਕਾਲਾ ਧੜਾਕ ਤੋਂ ਜੀ। ਤੇ ਬਾਈ ਆਪਣਾ
ਗੁੰਨਾ ਪੱਤੋ ਜੀ।
ਮੁੰਨਾ ਪੱਤੋਂ ਜੀ। ਠੀਕ ਹੈ ਜੀ, ਬਹੁਤ ਧੰਨਵਾਦ ਵੀਰੇ ਤੁਹਾਡਾ ਜੀ।
ਇਹਨੂੰ ਫਰਾਟਾ।
ਲਓ ਜੀ, ਇਨਾਮਾਂ ਦੀ ਵੰਡ ਹੋ ਰਹੀ ਹੈ ਜੀ। ਨਰਿੰਦਰ ਸਿੰਘ ਨੀਂਦਾ ਐਮ ਸੀ ਸਾਹਿਬ ਇਨਾਮਾਂ ਦੀ ਵੰਡ ਕਰ ਰਹੇ ਨੇ। ਕਿੱਧਰ ਗਿਆ ਕੰਮ?
ਗੁਰਮੀਤ ਇੱਥੇ ਆ ਜਾ ਬਾਈ, ਉਹ ਕਿੰਨੇ ਆ ਜਾ।
ਹਾਂਜੀ, ਲਓ ਜੀ, ਤੀਜਾ ਇਨਾਮ ਫਰਾਟਾ ਪੱਖਾ ਦਾ ਸੰਤ ਮਾਮੂਪੁਰ। ਤੀਜਾ ਇਨਾਮ ਸੰਤ ਮਾਮੂਪੁਰ, ਫਰਾਟਾ ਪੱਖਾ ਤੇ ਇੱਕ ਕੱਪ ਨਾਲ ਜੀ। ਆ ਖਿੱਚ ਦੀ ਫੋਟੋ ਬਈ। ਚੌਥਾ ਇਨਾਮ ਜੀ, ਕਿਆ ਨਾਮ ਹੈ ਬਾਈ ਦਾ? ਕਿਹੜਾ ਕਿਆ ਨਾਮ ਹੈ? ਨਾਮ ਕਿਆ ਹੈ? ਦਵਿੰਦਰ ਆਨੰਦਪੁਰ ਚੌਥਾ ਇਨਾਮ ਜੀ, ਕੱਪ ਮਿਲ ਰਿਹਾ ਜੀ ਇਹਨਾਂ ਨੂੰ। ਨਾਮ ਜੀ ਕੱਪ ਜੀ ਤਾਰੀ ਖਾਨਪੁਰ, ਦਸ ਹਜ਼ਾਰ ਰੁਪਇਆ, ਦਸ ਹਜ਼ਾਰ ਪੰਜ ਸੌ ਰੁਪਏ। ਪੰਜਵਾਂ ਇਨਾਮ ਕੱਪ ਤਾਰੀ ਖਾਨਪੁਰ। ਆ ਸਾਈਡ ਹੋ ਜਾਵੋਗੇ।
ਪਹਿਲਾ ਇਨਾਮ ਜੀ ਭਿੰਦੀ ਬਜੇੜੀ, ਕੂਲਰ ਕੱਪ ਤਰੇਹਠ ਹਜ਼ਾਰ ਛੇ ਸੌ ਰੁਪਈਆ। ਬਹੁਤ ਬਹੁਤ ਮੁਬਾਰਕਾਂ ਜੀ। ਵਿਸ਼ੇਸ਼ ਸਨਮਾਨ ਹੋ ਰਿਹਾ ਜੀ ਜਰਿੰਦਰ ਸਿੰਘ ਕਾਕਾ ਜੀ, ਇਹਨਾਂ ਦਾ ਸਨਮਾਨ ਕੀਤਾ, ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਜੀ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ ਇਹਨਾਂ ਨੂੰ ਵੀ। ਹੋਰ ਸਨਮਾਨ ਹੋ ਰਿਹਾ ਜੀ ਬਾਈ ਨੌਲੇ ਦਾ, ਇਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇੱਕ ਹੋਰ ਸਨਮਾਨ ਹੋ ਰਿਹਾ ਜੀ ਲੱਖੀ ਰੋੜਾ, ਇਹਨਾਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਜੀ। ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਕਬੂਤਰਬਾਜੀ ਹੋ ਗਈ ਸਮਾਪਤ ਜੀ, ਇਨਾਮਾਂ ਦੀ ਹੋ ਗਈ ਵੰਡ ਜੀ। ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।